ਸਰਕਾਰ ਦੇ ਦਾਅਵਿਆਂ ਤੇ ਕਾਰਵਾਈ ਦੇ ਬਾਵਜੂਦ ਵੀ ਨਹੀਂ ਰੁਕ ਰਹੀ ਨਾਜਾਇਜ਼ ਮਾਈਨਿੰਗ, ਵੇਖ ਸਕਦੇ ਹੋ ਲਾਈਵ ਤਸਵੀਰਾਂ। ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਲਗਾਤਾਰ ਮਾਈਨਿੰਗ ਤੇ ਪਾਬੰਦੀ ਲਗਾਈ ਹੋਈ ਹੈ, ਪਰ ਉਸ ਦੇ ਬਾਵਜੂਦ ਵੀ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਮਾਈਨਿੰਗ ਮਾਫੀਆ ਪੂਰੀ ਤਰ੍ਹਾਂ ਸਰਗਰਮ ਹੈ ਅਤੇ ਬਿਨਾਂ ਕਿਸੇ ਖੌਫ ਦੇ ਉਹਨਾਂ ਵੱਲੋਂ ਮਾਈਨਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਅਜਿਹੀਆਂ ਹੀ ਤਸਵੀਰਾਂ ਹਲਕਾ ਸੁਜਾਨਪੁਰ ਦੇ ਪਿੰਡ ਕੋਖ ਕਾਨਪੁਰ ਤੋਂ ਨਜ਼ਰ ਆਈਆਂ, ਜਿੱਥੇ ਮਾਈਨਿੰਗ ਮਾਫੀਆ ਵੱਲੋਂ ਨਜਾਇਜ਼ ਮਾਈਨਿੰਗ ਨੂੰ ਬੇਖੌਫ ਹੋ ਕੇ ਅੰਜਾਮ ਦਿੱਤਾ ਜਾ ਰਿਹਾ ਹੈ। ਇਸ ਸੰਬੰਧੀ ਜਦ ਸਾਡੀ ਟੀਮ ਨੇ ਇਸ ਜਗ੍ਹਾ ਤੇ ਦੌਰਾ ਕੀਤਾ ਤਾਂ ਵੇਖਿਆ ਕਿ ਮਾਈਨਿੰਗ ਮਾਫੀਆ ਧੜੱਲੇ ਨਾਲ ਨਜਾਇਜ਼ ਮਾਈਨਿੰਗ ਨੂੰ ਅੰਜਾਮ ਦੇ ਰਿਹਾ ਹੈ ਅਤੇ ਪੀਲਾ ਪੰਜਾ ਲਗਾਤਾਰ ਧਰਤੀ ਦਾ ਸੀਨਾ ਚੀਰਦਾ ਹੋਇਆ ਵੇਖਿਆ ਗਿਆ। ਇਸ ਸੰਬੰਧੀ ਜਦ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਰਟਾ ਰਟਾਇਆ ਜਵਾਬ ਦਿੰਦੇ ਹੋਏ ਕਿਹਾ ਕਿ ਮਾਮਲਾ ਹੁਣੇ ਉਹਨਾਂ ਦੇ ਧਿਆਨ ਵਿੱਚ ਆਇਆ ਹੈ, ਜਲਦ ਇਸ ਤੇ ਕਾਰਵਾਈ ਹੋਵੇਗੀ। ਗੱਲਬਾਤ ਕਰਦਿਆਂ ਹੋਰ ਉਹਨਾਂ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਨਹੀਂ, ਉੱਥੇ ਕੋਈ ਪਰਮਿਸ਼ਨ ਨਹੀਂ ਹੈਗਾ। ਮੈਨੂੰ ਅੱਜ ਹੀ ਧਿਆਨ ਚ ਆਇਆ ਮੇਰੇ ਚ ਇਹ। ਮੈਂ ਆਲਰੇਡੀ ਜੇਈ ਸਾਹਿਬ ਨੂੰ ਡਿਪਿਊਟ ਕਰਤਾ ਉੱਥੇ, ਉਹ ਦੇਖ ਕੇ ਮੌਕਾ ਅੱਜ ਦੱਸ ਦੇਣਗੇ ਮੈਨੂੰ। ਜੋ ਬਣਦੀ ਕਾਰਵਾਈ ਹੋਊਗੀ, ਸਾਡੇ ਵੱਲੋਂ ਲੈ ਲਈ ਜਾਵੇਗੀ। ਉੱਥੇ ਰੋਜ਼ਾਨਾ ਵੀ ਰੂਟੀਨ ਚੈਕਿੰਗ ਵੀ ਕੀਤੀ ਜਾਵੇਗੀ ਤਾਂ ਕਿ ਫਿਊਚਰ 'ਚ ਵੀ ਨਾ ਹੋਵੇ।
ਸਰ, ਆਰਮੀ ਵੀ ਜਿਹੜੀ ਹੈ ਨਾ ਬਿਲਕੁਲ ਉਹਦੇ ਨਜ਼ਦੀਕ ਹੈਗੀ ਹੈ, ਜਦਕਿ ਆਰਮੀ ਦੇ ਨਜ਼ਦੀਕ ਇਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੈ ਅਹ ਬਿਲਕੁਲ ਮਨਾਹੀ ਹੈ ਹਾਈ ਕੋਰਟ ਵੱਲੋਂ।
ਸਾਨੂੰ ਹੁਣ ਤੱਕ ਕੋਈ ਵੀ ਸ਼ਿਕਾਇਤ ਉੱਥੋਂ ਪ੍ਰਾਪਤ ਨਹੀਂ ਹੋਈ ਸੀ। ਅੱਜ ਹੀ ਪ੍ਰਾਪਤ ਹੋਈ ਹੈ ਸ਼ਿਕਾਇਤ ਤੇ ਅੱਜ ਹੀ ਸਾਡੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ ਤੇ ਅੱਜ ਹੀ ਕਾਰਵਾਈ ਹੋ ਜੂਗੀ। ਅੱਜ ਹੀ ਮੌਕਾ ਦੇਖ ਕੇ ਜੋ ਹੁਣ ਉੱਥੇ ਕੋਈ ਜ਼ਮੀਨ ਮਾਲਕ ਤੇ ਜਾਂ ਕੋਈ ਮਸ਼ੀਨ ਲੱਭੀ ਤਾਂ ਮਸ਼ੀਨ ਮਾਲਕ ਤੇ, ਜਾਂ ਕੋਈ ਵਿਅਕਤੀ ਲੱਭੇ ਤਾਂ ਵਿਅਕਤੀ ਤੇ ਅੱਜ ਹੀ ਐਫ ਆਈ ਆਰ ਹੋ ਕੇ ਹਾਰਡ ਨੋਟਿਸ ਜਾਰੀ ਹੋ ਜੂਗਾ ਉਹਨੂੰ।